ਦੋਸਤੋ, ਖਨੌਰੀ ਬਾਰਡਰ ਤੇ ਜਿਹੜਾ ਲਗਾਤਾਰ ਜਿਹੜਾ ਹੁਣ ਤਣਾਅ ਦੀ ਸਥਿਤੀ ਬਣ ਚੁੱਕੀ ਹੈ। ਸਾਹਮਣੇ ਜਿਹੜਾ ਹਰਿਆਣਾ ਪੁਲਿਸ ਜਿਹੜਾ ਹੈਗਾ, ਉਹਨਾਂ ਨੇ ਵੀ ਜਿਹੜਾ ਆਪਾਂ ਕਹੀਏ ਪਹਿਲਾਂ ਟਿੱਬੇ ਲਾਏ ਵੇ ਸੀਗੇ, ਰਾਤੇ ਰਾਤ ਜਿਹੜਾ ਇੱਥੇ ਸੁੱਟਿਆ ਗਿਆ ਸਾਰੇ ਦਾ ਸਾਰਾ ਜਿਹੜਾ ਰੇਤਾ ਲਿਆ ਕੇ। ਹੁਣ ਜਿਹੜਾ ਹੈਗਾ ਪਹਿਲਾਂ ਪਿੱਛੇ ਸੀ, ਹੁਣ ਇਹਨਾਂ ਨੇ ਫੌਜ ਵੀ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਨੀਲੀਆਂ ਵਰਦੀਆਂ ਦੇ ਵਿੱਚ ਮੰਗਾ ਲਈ ਹੈ, ਨਾਲ ਪੁਲਿਸ ਦੇ ਜਿਹੜਾ ਹੈਗਾ ਬਕਾਇਦਾ ਜਿਹੜਾ ਹੈਗਾ ਆਪਾਂ ਕਹੀਏ ਜਿਹੜਾ ਫੋਟੋਗ੍ਰਾਫੀ ਹੋ ਰਹੀ ਹੈ। ਫੌਜ ਵੱਲੋਂ ਵੀ ਲਗਾਤਾਰ ਨਿਗਾਹ ਰੱਖੀ ਜਾ ਰਹੀ ਹੈ ਵੀ ਜਿਹੜਾ ਹੈਗਾ ਕੌਣ ਕੀ ਕਰ ਰਿਹਾ। ਉਸ ਤੋਂ ਬਿਨਾਂ ਡਰੋਨਾਂ ਦੇ ਥਰੂ ਜਿਹੜਾ ਹੈਗਾ ਨਿਗਾਹ ਰੱਖੀ ਜਾ ਰਹੀ ਹੈ। ਸੋ ਕਿਸੇ ਵੀ ਵਕਤ ਜਿਹੜਾ ਹੈਗਾ ਕੋਈ ਘਟਨਾ ਜਿਹੜੀ ਹੈਗੀ ਇੱਥੇ ਵਾਪਰ ਸਕਦੀ ਹੈ, ਕਦੋਂ ਵੀ ਜਿਹੜਾ ਹੈਗਾ ਕਿਸਾਨ ਇਸ ਜਿਹੜਾ ਹੈਗਾ ਬੈਰੀਕੇਡ ਨੂੰ ਕ੍ਰਾਸ ਕਰ ਸਕਦੇ ਆ। ਸੋ ਆਪਾਂ ਇੱਥੇ ਗੱਲਬਾਤ ਕਰਾਂਗੇ। ਲਗਾਤਾਰ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਹੁਣ ਪੁਲਿਸ ਵਾਲਾ ਜਿਹੜਾ ਹੈਗਾ ਉਹ ਉੱਪਰ ਆ ਚੁੱਕਿਆ। ਪੁਲਿਸ ਵਾਲਾ ਲਗਾਤਾਰ ਤੁਹਾਨੂੰ ਦਿਖਾਇਆ ਵੀ ਜਿਵੇਂ ਕੈਮਰੇ ਹੱਥਾਂ 'ਚ ਫੜੇ ਹੋਏ ਆ, ਲਗਾਤਾਰ ਪਲ ਪਲ ਦੀ ਜਿਹੜੀ ਨਿਗਾਹ ਤੇ। ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ 100-100 ਗਰੁੱਪਾਂ ਦੇ ਵਿੱਚ, ਹਰੇਕ ਬੰਦਾ ਆਪਦੀ ਇਹ ਫਰਜ਼ ਸਮਝੇ। ਲਾਈਵ ਤੁਹਾਨੂੰ ਦਿਖਾ ਰਹੇ ਆ, ਠੀਕ ਹੈ, ਕੋਈ ਪੁਣ ਛੁਣ ਕੇ ਨਹੀਂ ਆ ਰਿਹਾ, ਕੋਈ ਜਿਹੜਾ ਹੈਗਾ ਵੱਡਾ ਮੀਡੀਆ ਜਿਹੜਾ ਹੈਗਾ ਇਹ ਚੀਜ਼ਾਂ ਤੁਹਾਨੂੰ ਪਹਿਲਾਂ ਛਾਨਣਗੇ ਫਿਰ ਤੁਹਾਡੇ ਤੱਕ ਪਹੁੰਚਣਗੇ। ਇੱਥੇ ਬਿਲਕੁਲ ਸਿੱਧੀਆਂ, ਠੀਕ ਹੈ। ਇਹ ਵੀਰ ਬਣ ਕੇ ਆਪਦਾ ਜਿਹੜਾ ਹੈਗਾ ਇਹਨੂੰ ਲਾਈਵ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰੋ ਤਾਂ ਕਿ ਸਾਰਿਆਂ ਤੱਕ ਪਹੁੰਚੇ। ਸੋ ਲਗਾਤਾਰ ਦੇਖੋ ਇੱਥੋਂ ਜਿਹੜਾ ਹੈਗਾ ਪੁਲਿਸ ਦੇ ਮੁਲਾਜ਼ਮ ਆ ਜਿਹੜੇ ਸਿਵਲ ਵਰਦੀ ਦੇ ਵਿੱਚ, ਉਹ ਵੀ ਜਿਹੜਾ ਹੈਗਾ ਇਹ ਚੀਜ਼ਾਂ ਨੂੰ ਕਵਰ ਕਰ ਰਹੇ ਆ। ਸੋ ਦੂਜੇ ਪਾਸੇ ਮੈਂ ਜੇ ਗੱਲ ਕਰਾਂ, ਮੈਂ ਥੋੜਾ ਜਿਹਾ ਪਿੱਛੇ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਹੁਣ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਇਹ ਬਾਰਡਰ ਦੇ ਵਿੱਚ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਆ। ਜਿਹੜਾ ਹੈਗਾ ਕਿਸਾਨ ਲਗਾਤਾਰ ਜਿਹੜਾ ਹੈਗਾ ਰੋਹ ਦੇ ਵਿੱਚ ਹੈ, ਇਹ ਵੀ ਜਿਹੜਾ ਕਦੋਂ ਵੀ ਜਿਹੜਾ ਹੈਗਾ ਇੱਥੇ ਵਾਪਰ ਸਕਦਾ ਘਟਨਾ। ਇਸ ਤੋਂ ਬਿਨਾਂ ਜਿਹੜਾ ਪੁਲਿਸ ਬਹੁਤ ਭਾਰੀ ਮਾਤਰਾ 'ਚ ਬੁਲਾਈ ਗਈ ਹੈ। ਦਿਖਾਉਣਾ ਮੈਂ ਤੁਹਾਨੂੰ ਜਿਹੜੀ ਇੱਧਰ ਪੁਲਿਸ ਬੈਠੀ ਹੈ, ਆ ਜਿਹੜਾ ਹੈਗਾ ਸਪੈਦਾਂ ਦੇ ਵਿੱਚ ਵੀ ਪੁਲਿਸ ਵਾਲਾ ਜਿਹੜਾ ਹੈਗਾ ਖੜਾ ਹੋਇਆ। ਇਹ ਜਿਹੜਾ ਹੈਗਾ ਆਪਾਂ ਜਿਹੜੀ ਗੱਲ ਮੈਂ ਜਿੱਥੋਂ ਦੀ ਕਰ ਰਿਹਾ, ਇਹ ਹੈਗਾ ਖਨੌਰੀ ਬਾਰਡਰ, ਜੀਂਦ, ਰੋਹਤਕ ਤੇ ਜਿਹੜਾ ਹੈਗਾ ਨਰਵਾਣਾ। ਇੱਥੇ ਖਨੌਰੀ ਬਾਰਡਰ ਤੇ ਲਗਾਤਾਰ ਜਿਹੜਾ ਸਥਿਤੀ ਤਣਾਅਪੂਰਨ ਹੈ। ਇੱਥੇ ਕਦੋਂ ਵੀ ਜਿਹੜਾ ਹੈਗਾ ਭਾਰੀ ਮਾਤਰਾ ਦੇ ਵਿੱਚ ਸੁਰੱਖਿਆ ਬਲ ਬੁਲਾਏ ਗਏ ਆ। ਉਸ ਤੋਂ ਬਿਨਾਂ ਜੇ ਮੈਂ ਕਹਾਂ ਪਿੱਛੇ ਦੀ ਗੱਲ ਕਰਕੇ, ਆਹ ਜਿਹੜੀਆਂ ਹਰਿਆਣੇ ਵਾਲੇ ਪਾਸੇ ਦੀਆਂ ਤਸਵੀਰਾਂ ਲੈ ਰਿਹਾ ਮੈਂ ਜ਼ੂਮ ਕਰਕੇ ਖੁਦ, ਜਿਹੜਾ ਹੈਗਾ ਇਹ ਜਿਹੜੇ ਦੇਖ ਰਹੇ ਹੋ ਤੁਹਾਨੂੰ ਐਸਐਸਪੀ ਡੀਐਸਪੀ ਰੈਂਕ ਦੇ ਜਿਹੜੇ ਅਧਿਕਾਰੀ ਹੈ, ਉਹਨਾਂ ਨੇ ਜਿਹੜਾ ਹੈਗਾ ਇਹ ਚੀਜ਼ ਨੂੰ ਜਿਹੜਾ ਹੈਗਾ ਨਜ਼ਰ ਬਣਾਈ ਹੋਈ ਹੈ। ਲਗਾਤਾਰ ਕਿਸਾਨਾਂ ਦੇ ਵਿੱਚ ਰੋਹ ਆ ਕਿ ਸਾਨੂੰ ਜਿਹੜਾ ਜਥੇਬੰਦੀ ਜਿਹੜਾ ਕਿਹਾ ਜਾਵੇ ਕਿ ਅੱਗੇ ਅਸੀਂ ਪਹੁੰਚ ਗਏ। ਸੋ ਕੁਝ ਕੁ ਜਿਹੜਾ ਹੈਗਾ ਆਪਾਂ ਕਹੀਏ ਕਿਸਾਨ ਆ ਜਿਹੜੇ, ਕੁਝ ਨੌਜਵਾਨ ਆ ਜਿਨ੍ਹਾਂ ਦੇ ਵਿੱਚ ਲਗਾਤਾਰ ਰੋਹ ਵੱਧ ਰਿਹਾ, ਉਹ ਲਗਾਤਾਰ ਜਿਹੜਾ ਹੈਗਾ ਇਹਨਾਂ ਬਾਰਡਰਾਂ ਦੇ ਉੱਪਰ ਜਿਹੜੇ ਖੜ ਰਹੇ ਆ। ਸੋ ਆਉਣ ਵਾਲੇ ਜਿਹੜਾ ਕੁਝ ਸਮੇਂ ਬਾਅਦ ਜਿਹੜਾ ਹੈਗਾ, ਬਾਈ ਥੋੜਾ ਛੱਡ ਦਿਓ, ਕੁਝ ਸਮੇਂ ਬਾਅਦ ਹੋ ਸਕਦਾ ਜਿਹੜਾ ਇੱਥੇ ਜਿਹੜਾ ਹੈਗਾ ਆਹਮਣਾ ਸਾਹਮਣਾ ਹੋ ਸਕਦਾ ਪੁਲਿਸ ਦਾ ਨਾਲ ਕਿਸਾਨਾਂ ਦਾ। ਸੋ ਇਹ ਜਿਹੜਾ ਹੈਗਾ ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਜਿਹੜੇ ਬੈਰੀਕੇਡ ਰਾਤ ਸੁੱਟੇ ਗਏ ਸੀਗੇ, ਇਹਨਾਂ ਦੇ ਉੱਤੇ ਹੁਣ ਪੁਲਿਸ ਨੇ ਸੁੱਟੇ ਤਾਂ ਇਸ ਵਾਸਤੇ ਸੀਗੇ ਵੀ ਭਾਈ ਇਹਨਾਂ ਨੂੰ ਦੇਖ ਕੇ ਰੁਕ ਜਾਣਗੇ, ਪਰ ਲੋਕਾਂ ਨੇ ਹੁਣ ਇਹਨੂੰ ਇੱਕ ਦਰਸ਼ਨਿਕ ਗੈਲਰੀ ਬਣਾ ਲਿਆ। ਦਰਸ਼ਕ ਗੈਲਰੀ ਦਾ ਮਤਲਬ ਇਹ ਆ ਵੀ ਹੁਣ ਇਹਨਾਂ ਦੇ ਉੱਤੇ ਚੜ੍ਹ ਕੇ ਉਹ ਹਰਿਆਣਾ ਵਾਲਾ ਪਾਸਾ ਦੇਖਣ ਲੱਗ ਗਿਆ। ਸੋ ਇਹ ਵੀ ਇਹਨਾਂ ਨੂੰ ਰਾਸ ਹੀ ਆਉਂਦੇ ਆ। ਸੋ ਪੰਜਾਬੀ ਹਮੇਸ਼ਾ ਹੀ ਜਿਹੜਾ ਤੁਹਾਨੂੰ ਪਤਾ ਹੀ ਆ ਵੀ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਹੈਗਾ ਮਾਹਰ ਨੇ, ਲਗਭਗ ਆਪਦਾ ਜੁਗਾੜ ਲਾ ਕੇ ਕੋਈ ਨਾ ਕੋਈ ਕੰਮ ਕਰ ਹੀ ਲੈਂਦੇ ਆ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਪੰਜਾਬ ਦੇ ਨੌਜਵਾਨ ਇੱਥੇ ਇਕੱਠੇ ਹੋਏ ਆ ਤੇ ਇਹ ਖਨੌਰੀ ਬਾਰਡਰ ਦੇ ਉੱਤੇ ਆਹਮਣਾ ਸਾਹਮਣਾ ਜਿਹੜਾ ਹੈਗਾ ਹੁਣ ਪੁਲਿਸ ਨਾਲ ਹੋਣ ਲੱਗ ਕਦੋਂ ਵੀ ਹੋ ਸਕਦਾ। ਕੁਝ ਕੁ ਬੰਦੇ ਕਹਿ ਰਹੇ ਆ ਕਿ ਅਸੀਂ 3 ਵਜੇ ਤੱਕ ਜਿਹੜਾ ਹੈਗਾ ਉਡੀਕਾਂਗੇ, ਕੁਝ ਕੁ ਕਹਿ ਰਿਹਾ ਕਿ ਸਾਨੂੰ ਜਿਹੜਾ ਹੈਗਾ ਇਸ਼ਾਰਾ ਕੀਤਾ ਜਾਵੇ। ਪਿੱਛੇ ਇਹ ਜਿਹੜੇ ਲੋਕ ਹੈ, ਇਹ ਇੱਕ ਵੇਟ ਦੇ ਵਿੱਚ ਆ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਪਿੱਛੇ ਉਗਰਾਹਾ ਜਥੇਬੰਦੀ, ਕਿਸਾਨ ਯੂਨੀਅਨ ਉਗਰਾਹਾ ਦਾ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈ ਉਹ ਹੋਇਆ ਖੜਾ, ਪਰ ਜਿਹੜਾ ਹੈਗਾ ਉਹਨਾਂ ਨੇ ਤਿੰਨ ਲੇਅਰ ਬਣਾਈਆਂ ਹੋਈਆਂ। ਮੈਂ ਤੁਹਾਨੂੰ ਮੌਕੇ ਦੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਜਿਹੜੀਆਂ ਤਿੰਨ ਲੇਅਰ ਦਾ ਮਤਲਬ ਇਹ ਆ ਵੀ ਆ ਮਾੜਾ ਫੜੀਂ ਯਾਰ ਮੈਨੂੰ, ਮਾੜਾ ਚੜਾਈ ਆ, ਫੜੀਂ ਮਾੜਾ ਜਿਹਾ, ਡਿੱਗ ਨਾ ਪਈਂ ਆਪ ਕਿਤੇ, ਇੱਧਰ ਬਾਈ ਨਾ ਸ਼ਹੀਦ ਹੋ ਜੇ ਕਿਤੇ। ਹਾਂ, ਨਹੀਂ ਨਹੀਂ, thank you ਭਰਾ। ਆਹਾ ਜਿਹੜਾ ਹੈਗਾ ਪਿੱਛੇ ਉਗਰਾਹਾ ਜਥੇਬੰਦੀ ਨੇ ਤਿੰਨ ਲੇਅਰਾਂ ਬਣਾਈਆਂ ਹੋਈਆਂ। ਉਗਰਾਹਾ ਕਿਸਾਨ ਯੂਨੀਅਨ ਉਗਰਾਹਾ ਦਾ ਕੋਈ ਵੀ ਵਲੰਟੀਅਰ ਉਹਨਾਂ ਨੂੰ ਝੰਡਾ ਤੇ ਬੈਨਰ ਦੇ ਕੇ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਕਾਰਨ ਹੈ ਕਿਉਂਕਿ ਉਹ ਡਿਸਪਲਿਨ ਦੇ ਵਿੱਚ ਚੱਲਦੇ, ਉਹ ਕਹਿੰਦੇ ਅਸੀਂ ਜਾਣਾ। ਪਰ ਦੂਸਰੇ ਪਾਸੇ ਕਿਸਾਨ ਜਿਹੜੇ ਖਾਸ ਕਰਕੇ ਨੌਜਵਾਨ ਨਿਰਾਸ਼ ਨੇ ਕਿ ਸਾਨੂੰ ਅੱਗੇ ਵਧਣ ਦੇ ਹੁਕਮ ਦਿੱਤੇ ਜਾਣ। ਲਗਾਤਾਰ ਦੇਖਿਆ ਜਾਵੇ ਤਾਂ ਲੋਕ ਹੁਣ ਜ਼ਮੀਨਾਂ ਦੇ ਵਿੱਚ ਬੈਠੇ ਆ। ਕੁਝ ਕਿਸਾਨ ਆ ਜਿਹੜੇ, ਕੁਝ ਨੌਜਵਾਨ ਹੈ, ਉਹ ਜਿਹੜਾ ਹੈਗਾ ਲਗਾਤਾਰ ਮੰਗ ਕਰ ਰਿਹਾ ਕਿ ਸਾਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ, ਅਸੀਂ ਜਿਹੜਾ ਹੈਗਾ ਇਹਨਾਂ ਬੈਰੀਅਰਾਂ ਨੂੰ ਖਤਮ ਕਰਨਾ ਚਾਹੁੰਦੇ ਆ। ਤਾਂ ਲਗਾਤਾਰ ਦੇਖੋ ਹੁਣ ਕਿਸਾਨ ਆ ਜਿਹੜੇ ਅੱਗੇ ਵਧ ਰਹੇ ਆ, ਲਗਾਤਾਰ ਨੌਜਵਾਨ ਅੱਗੇ ਆ ਰਹੇ ਆ, ਝੰਡੇ ਛੱਡ ਕੇ, ਡੰਡੇ ਛੱਡ ਕੇ। ਉਗਰਾਹਾ ਯੂਨੀਅਨ ਕਿਉਂਕਿ ਪਹਿਲਾਂ ਕਿਸੇ ਨੂੰ ਆਪਦਾ ਝੰਡਾ ਜਾਂ ਡੰਡਾ ਦੇ ਕੇ ਅੱਗੇ ਵਧਣ ਵਾਸਤੇ ਨਹੀਂ ਦੇ ਰਹੀ ਸੀ, ਪਰ ਹੁਣ ਤੇ ਤੁਹਾਨੂੰ ਮੈਂ ਦਿਖਾਵਾਂ ਲਗਾਤਾਰ ਤਸਵੀਰਾਂ, ਸਥਿਤੀ ਬਦਲ ਰਹੀ ਹੈ। ਜਿਹੜਾ ਖਾਲੀ ਥਾਂ ਸੀਗਾ, ਜਿਹੜਾ ਖਾਲੀ ਥਾਂ ਸੀ ਵਿੱਚ 1 ਕਿਲੋਮੀਟਰ ਦਾ ਪੰਜਾਬ ਤੇ ਹਰਿਆਣਾ ਬਾਰਡਰ ਦੇ ਵਿੱਚ, ਉਹ ਲਗਭਗ ਭਰ ਚੁੱਕਿਆ। ਲਗਾਤਾਰ ਕਿਸਾਨ ਵਧ ਰਿਹਾ। ਉਧਰਲੇ ਪਾਸੋਂ ਲਗਾਤਾਰ ਤੁਹਾਨੂੰ ਦੱਸਾਂ ਆਪਾਂ ਕਿ ਜੀਂਦ ਵਾਲੇ ਪਾਸਿਓਂ ਜਾਂ ਪੁਲਿਸ ਵਾਲੇ ਪਾਸਿਓਂ ਲਗਾਤਾਰ ਇਹ ਅਨਾਉਂਸਮੈਂਟ ਹੋ ਰਹੀ ਹੈ ਕਿ ਧਾਰਾ 144 ਲਾਗੂ ਹੈ। ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਰਪਾ ਸ਼ਾਂਤੀ ਬਣਾਏ। ਜੇ ਉਹ ਪਿੱਛੇ ਤੁਸੀਂ ਸੁਣ ਰਹੇ ਹੋ, ਉਹਦੇ ਚ ਪੁਲਿਸ ਵਾਰ-ਵਾਰ ਅਨਾਉਂਸਮੈਂਟ ਕਰ ਰਹੀ ਹੈ ਕਿ ਇੱਕ ਧਾਰਾ 144, ਮਤਲਬ ਕਿ ਪੰਜ ਤੋਂ ਵੱਧ ਬੰਦੇ ਅਸੀਂ ਇਕੱਠੇ ਨਹੀਂ ਹੋਣ ਦੇਣੇ, ਲੱਗ ਚੁੱਕੀ ਹੈ। ਅਤੇ ਉਹ ਤੋਂ ਬਿਨਾਂ ਇਹ ਕਹਿ ਰਹੇ ਆ ਕਿ ਜਿਹੜਾ ਜੇਕਰ ਸਾਨੂੰ ਸ਼ਾਂਤੀ ਬਣਾਉਣ ਵਾਸਤੇ ਲਾਠੀ ਚਾਰਜ ਕਰਨਾ ਪਿਆ, ਅਸੀਂ ਗੁਰੇਜ਼ ਨਹੀਂ ਕਰਾਂਗੇ। ਸੋ ਇਹ ਪੁਲਿਸ ਦੇ ਬਿਆਨ ਹੈ। ਦੂਜੇ ਪਾਸੇ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਮੈਂ ਹੁਣ ਤੁਹਾਨੂੰ ਦਿਖਾ ਰਿਹਾ ਵੀ ਲਗਾਤਾਰ ਜਿਹੜੇ ਕਿਸਾਨ ਆਗੂ ਹੈ ਜਾਂ ਕਿ ਨੌਜਵਾਨ ਹੈ, ਉਹ ਆਪ ਮੁਹਾਰੇ ਜਿਹੜਾ ਹੈਗਾ ਹੁਣ ਉਗਰਾਹਾ ਦਾ ਵੀ ਮੰਨਣੀ ਉਹਨਾਂ ਨੇ ਲਗਭਗ ਛੱਡਤੀ ਹੈ ਮੇਰੇ ਹਿਸਾਬ ਨਾਲ। ਤੇ ਜਿੱਥੋਂ ਤੱਕ ਆ ਜ਼ੂਮ ਹੈ ਜਾਂਦੀ ਆ, ਤੁਸੀਂ ਦੇਖ ਸਕਦੇ ਹੋ ਕੱਲਾ ਸਿਰਫ ਤੇ ਸਿਰਫ ਲੋਕ ਹੀ ਲੋਕ ਇਕੱਠੇ ਹੋ ਰਹੇ ਆ। ਹੋ ਸਕਦਾ ਆਉਣ ਵਾਲੇ 5-7 ਮਿੰਟਾਂ ਦੇ ਵਿੱਚ ਇੱਥੇ ਕੋਈ ਜਿਹੜਾ ਹੈਗਾ ਇਹ ਲੋਕ ਬੈਰੀਕੇਡ ਨੂੰ ਵੀ ਕ੍ਰਾਸ ਕਰ ਸਕਦੇ ਆ। ਸੋ ਪਰ ਜਿਸ ਤਰ੍ਹਾਂ ਸ਼ੰਭੂ ਤੇ ਹੋਇਆ, ਚਾਹੇ ਜਿਸ ਤਰ੍ਹਾਂ ਅੰਬਾਲੇ ਹੋਇਆ, ਲਗਾਤਾਰ ਪੁਲਿਸ ਵੱਲੋਂ ਜਿਹੜਾ ਹੈਗਾ ਅਥਰੂ ਗੈਸ ਛੱਡੀ ਗਈ ਆ, ਉਹ ਤੋਂ ਬਿਨਾਂ ਜਿਹੜਾ ਪਾਣੀ ਦੀਆਂ ਬੁਛਾਰਾਂ ਛੱਡੀਆਂ ਗਈਆਂ। ਕੀ ਆਉਣ ਵਾਲੇ ਟਾਈਮ ਦੇ ਵਿੱਚ 1-2 ਮਿੰਟਾਂ ਦੇ ਵਿੱਚ ਇੱਥੇ ਕੀ ਵਾਪਰਦਾ ਹੈ, ਉਹ ਤੁਹਾਨੂੰ ਮੈਂ ਦਿਖਾਉਂਦਾ ਰਹੂੰਗਾ। ਤੁਸੀਂ ਨਾਲ ਜੁੜੇ ਰਹੋ ਤੇ ਨਾਲ ਨਾਲ ਇਹ ਵੀ ਕਹਿਣਾ ਵੀ ਜਿਹੜੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਕਰੋ। ਆਪਾਂ ਕੁਝ ਕੁ ਜਿਹੜਾ ਹੈਗਾ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਹੈਗਾ ਲਗਾਤਾਰ ਹੁੱਲੜਬਾਜੀ ਆਪਾਂ ਕਹੀਏ, ਲਗਾਤਾਰ ਜਿਹੜਾ ਹੈਗਾ ਆਪਾਂ ਕਹੀਏ ਧਰਨੇ, ਜੋਸ਼ ਜਾਂ ਤੁਸੀਂ ਕਹੋ ਲਗਾਤਾਰ ਚੀਕਾਂ ਵੱਜ ਰਹੀਆਂ ਕਿ ਬਾਈ ਥੋੜਾ ਸਾਈਡ ਦੀ ਮਾੜਾ ਜਿਹਾ। ਜਿਹੜਾ ਹੈਗਾ ਇੱਥੇ ਲਗਾਤਾਰ ਤੁਹਾਨੂੰ ਦੱਸਾਂ ਆਹਮਣਾ ਸਾਹਮਣਾ ਲਗਭਗ ਜਿਹੜਾ ਹੈਗਾ ਨੌਜਵਾਨਾਂ ਦਾ ਤੇ ਪੁਲਿਸ ਦਾ ਆਹਮਣੇ ਸਾਹਮਣੇ ਆ।
ਮੁਰਦਾਬਾਦ।
ਪੁਲਿਸ ਕੋਲੇ ਜਿਹੜੀਆਂ ਲਾਠੀ ਚਾਰਜ ਵਾ ਕਰਨ ਵਾਸਤੇ ਗੱਡੀਆਂ, ਉਹ ਤੋਂ ਬਿਨਾ ਉਹਨਾਂ ਕੋਲੇ ਜਿਹੜਾ ਆਂਸੂ ਗੈਸ ਹੈਗੀ ਆ। ਲਗਾਤਾਰ ਆਪਾਂ ਦੇਖਿਆ ਜਾਵੇ ਤਾਂ ਲਗਾਤਾਰ ਉਹ ਵੀ ਜਿਹੜਾ ਹੈਗਾ ਕਵਰ ਕਰ ਰਹੇ ਆ ਕੈਮਰੇ ਦੇ ਥਰੂ, ਚਾਹੇ ਮੀਡੀਆ ਹੋਵੇ ਤੇ ਚਾਹੇ ਇੱਥੋਂ ਤੱਕ ਕਿ ਸ਼ਾਇਦ ਜੇ ਕਿਸੇ ਨੇ ਨੈਸ਼ਨਲ ਮੀਡੀਆ ਦੇ ਵਿੱਚ ਕੋਈ ਖਬਰ ਸੁਣੀ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ, ਪਰ ਨੈਸ਼ਨਲ ਮੀਡੀਆ ਵੀ ਇਸ ਤਰ੍ਹਾਂ ਇੱਕ ਉਹ ਤਾਕ ਦੇ ਵਿੱਚ ਖੜਾ ਵੀ ਜਦੋਂ ਕਦੋਂ ਇਹ ਕ੍ਰਾਸ ਹੋਊਗਾ, ਕਦੋਂ ਅਸੀਂ ਕਿਸਾਨਾਂ ਦੀ ਸਟੋਰੀ ਪਾਵਾਂਗੇ, ਕਿਸਾਨ ਹੁੱਲੜਬਾਜ਼ ਆ ਜਾਂ ਇਸ ਤਰ੍ਹਾਂ। ਸੋ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਹੋ ਸਕਦਾ ਉਹ ਕਲਿੱਪਾਂ ਤੁਹਾਨੂੰ ਕੱਟ-ਕੱਟ ਕੇ ਤੁਹਾਡੇ ਘਰਾਂ ਦੇ ਵਿੱਚ ਪਹੁੰਚਾਈਆਂ ਜਾਣ ਟੀਵੀਆਂ ਥਰੂ। ਤਾਂ ਕਰਕੇ ਮੈਂ ਕਹਿਣਾ ਭਰਾਵੋ, ਆਪਣਾ ਆਪ ਦਾ ਹੀ ਚੈਨਲ ਹੈ, ਇਹੀ ਆਪਣਾ ਸਾਰਾ ਕੁਝ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਇੱਕ ਇੱਕ ਹਜ਼ਾਰ ਬੰਦੇ ਨੂੰ 100-100 ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਅਸਲ ਦੇ ਵਿੱਚ ਸਥਿਤੀ ਕੀ ਸੀਗੀ, ਕਿਵੇਂ ਇਹ ਜਿਹੜਾ ਇਹ ਸਾਰਾ ਕੁਝ ਵਾਪਰਿਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਲਗਾਤਾਰ ਕਿਸਾਨ ਆ ਰਹੇ ਆ, ਲਗਾਤਾਰ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਇੱਥੋਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਨਾਅਰੇ ਜਿਹੜੇ ਲੱਗ ਰਹੇ ਆ ਤੇ ਲਗਾਤਾਰ ਜਿਹੜਾ ਮੈਂ ਕਹਿਣਾ ਵੀ ਇਹ ਜਿਹੜਾ ਹੈਗਾ ਮਾਹੌਲ ਆ ਜਿਹੜਾ ਹੈਗਾ ਹੁਣ ਥੋੜਾ ਗਰਮਨਾਕ ਬਣ ਰਿਹਾ। ਦੂਸਰੇ ਪਾਸੇ ਪੁਲਿਸ ਆ, ਸ਼ਾਇਦ ਜੇਕਰ ਇੱਥੇ ਲਾਠੀ ਚਾਰਜ ਹੋਇਆ ਜਾਂ ਹੋਊਗਾ ਤਾਂ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੇ ਲਾ ਦਿੱਤੀ ਆ ਨੀਲੀਆਂ ਪੱਟੀਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਮੈਂ ਜ਼ੂਮ ਕਰਨ ਦੀ ਕੋਸ਼ਿਸ਼ ਕਰਦਾ ਯਾਰ, ਹੁੰਦਾ ਨਹੀਂ। ਇੱਥੇ ਤੁਹਾਨੂੰ ਦਿਖਾ ਰਿਹਾ ਮੈਂ, ਇੱਥੇ ਇਹ ਲਗਾਤਾਰ ਇਧਰੋਂ ਵੀ ਲੱਗੀ ਆ ਪੁਲਿਸ, ਇਹ ਉੱਪਰ ਵੀ ਖੜੇ ਆ ਜਿਹੜੇ ਮੀਡੀਆ ਦੇ ਜਿਹੜੇ ਹੈਗੇ ਆ ਵੱਡੇ ਚੈਨਲ ਆ, ਜਿਹੜੇ ਤੁਹਾਨੂੰ ਆਪਾਂ ਕਹੀਏ ਗੋਦੀ ਮੀਡੀਆ ਦੇ ਚੈਨਲ ਆ, ਉੱਪਰ ਖੜੇ। ਦੇਖੋ ਤੁਹਾਨੂੰ ਮੈਂ ਦੱਸਾਂ ਕਵਰੇਜ ਆ, ਇਹਨਾਂ ਦੀ ਸੱਚਾਈ ਆ ਯਾਰ, ਵਿੱਚ ਵੜ ਕੇ ਨਹੀਂ ਕਵਰੇਜ ਕਰ ਸਕਦੇ ਲੋਕਾਂ ਦੇ, 3-3 ਕਿਲੋਮੀਟਰ ਉੱਤੇ ਛੱਤਾਂ ਤੇ ਚੜ੍ਹ ਕੇ, ਠੀਕ ਆ, ਵੀ ਆਪ ਨੂੰ ਕੁਛ ਨਾ ਹੋ ਜੇ। ਆ ਹੈਗਾ ਤਾਂ ਕਰਕੇ ਅਸੀਂ ਪਿੱਟਦੇ ਆ ਯਾਰ ਵੀ ਆਪਣੇ ਆਪ ਦੇ ਜਿਹੜੇ ਪੇਜ ਪੂਜ ਆ ਇਹਨਾਂ ਨੂੰ ਲਾਈਕ ਲੂਕ ਕਰ ਲਿਆ ਕਰੋ। ਆਪਣੀ ਗੱਲ ਆਪਾਂ ਹੀ ਰੱਖਣਗੇ ਆਪ ਜਿਹੜਾ ਬੰਦਾ ਭੁੱਖਾ ਜਾਂ ਠੀਕ ਆ। ਵੀਰ ਬਣ ਕੇ ਇਹਨੂੰ ਵੀਡੀਓ ਨੂੰ 100-100 ਸ਼ੇਅਰ, ਵੱਧ ਵੱਧ ਲਾਈਕ ਕਰੋ, ਸ਼ੇਅਰ ਕਰੋ, ਪੇਜ ਨੂੰ ਲਾਈਕ ਲੂਕ ਕਰ ਲਿਆ ਕਰੋ, ਕਿਉਂਕਿ ਅਸੀਂ ਤੁਹਾਨੂੰ ਇੱਥੋਂ ਸਿੱਧੀਆਂ ਗੱਲਾਂ ਦਿਖਾਉਣੀਆਂ। ਸੋ ਵੀਰ ਮੇਰਿਓ, ਇਧਰਲੇ ਪਾਸੇ ਦੇਖੋ ਲਗਾਤਾਰ ਜਿਹੜਾ ਹੈਗਾ ਜਿਹੜਾ ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਲੋਕ ਮੈਨੂੰ ਲੱਗਦਾ ਹਿੱਲ ਚੁੱਕੇ ਆ ਹੁਣ। ਹੁਣ ਲੋਕ ਸ਼ਾਇਦ ਹੀ ਰੁਕਣ, ਕਿਉਂਕਿ ਲੋਕਾਂ ਦਾ ਰੋਹ ਲਗਾਤਾਰ ਵੱਧ ਰਿਹਾ। ਹੋ ਸਕਦਾ ਉਧਰੋਂ ਗੱਡੀਆਂ ਵੀ ਮੈਨੂੰ ਲੱਗਦਾ ਜਿਹੜੀਆਂ ਹੈਗੀਆਂ ਇਹਨਾਂ ਨੇ ਆਪਾਂ ਕਹੀਏ ਜਿਹੜਾ ਹੈਗਾ ਕਰ ਚੁੱਕਿਆ, ਕਿਉਂਕਿ ਹੁਣ ਇੱਥੇ ਕੁਝ ਵੀ ਹੋ ਸਕਦਾ ਕਿਸੇ ਵੀ ਵਕਤ। ਜਿਵੇਂ ਤੁਸੀਂ ਕੱਲ ਦੇਖਿਆ ਨਵਦੀਪ ਨੂੰ ਜਿਹੜਾ ਜਿਹਨੇ ਆਪਾਂ ਕਹੀਏ ਜਾਂ ਆਪਾਂ ਕਹੇ ਸ਼ੰਭੂ ਤੇ ਸਵੇਰੇ ਹੋਇਆ, ਲੋਕ ਸ਼ਾਇਦ ਆ ਨਹੀਂ ਰੁਕਣਗੇ। ਕੁਝ ਸਮੇਂ ਬਾਅਦ ਜਿਹੜਾ ਹੈਗਾ ਲਗਾਤਾਰ ਆਹਮਣਾ ਸਾਹਮਣਾ ਪੁਲਿਸ ਨਾਲ ਹੋ ਰਿਹਾ ਹੈ। ਲਗਾਤਾਰ ਪੁਲਿਸ ਦੀ ਗਿਣਤੀ ਵੱਧ ਰਹੀ ਆ, ਫੋਰਸ ਵੱਧ ਰਹੀ ਹੈ, ਲਗਾਤਾਰ ਵੱਡੇ ਵੱਡੇ ਜਿਹੜੇ ਹੈਗੇ ਆ ਇਸ਼ਾਰੇ ਹੋ ਰਹੇ ਆ ਹਰਿਆਣਾ ਪੁਲਿਸ ਵੱਲੋਂ ਵੀ ਪਿੱਛੇ ਹਟ ਜਾਓ। ਮੈਂ ਤੁਹਾਨੂੰ ਦਿਖਾਉਣਾ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਵੀ ਕਿਸੇ ਤਰ੍ਹਾਂ ਜਿਹੜਾ ਹੈਗਾ ਇੱਥੋਂ ਜਿਹੜਾ ਹੈਗਾ ਹਲਾਇਆ ਜਾਵੇ। ਸ਼ਾਇਦ ਮੈਨੂੰ ਲੱਗਦਾ ਹੁਣ ਉਗਰਾਹਾਂ ਯੂਨੀਅਨ ਦੇ ਜਿਹੜਾ ਹੈਗਾ ਉਹਦੇ ਵਿੱਚੋਂ ਵੀ ਇਹ ਬੱਸੋਂ ਬਾਹਰ ਹੋ ਗਿਆ, ਕਿਉਂਕਿ ਲੋਕ ਆ ਜਿਹੜੇ ਲੋਕ ਲਗਾਤਾਰ ਆ ਰਹੇ ਆ। ਇਹ ਵੱਡੀ ਗੱਲ ਆ, ਲੋਕ ਲਗਾਤਾਰ ਆ ਰਹੇ ਆ। ਸ਼ਾਇਦ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਲਾਈਵ ਜਿਹੜਾ ਹੈਗਾ ਤੁਸੀਂ ਦੇਖ ਸਕੋ ਸਭ ਕੁਝ। ਲੋਕ ਲਗਾਤਾਰ ਆ ਰਹੇ ਆ। ਲੋਕ ਮੈਂ ਕਹਿਣਾ ਹਜੇ ਵੀ ਕੋਈ ਪਿੱਛੇ ਜਾਣ ਵਾਲਿਆਂ ਦੀ ਗਿਣਤੀ ਬੜੀ ਘੱਟ ਆ ਤੇ ਅੱਗੇ ਆਉਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਤੇ ਦੇਖਿਆ ਜਾਵੇ ਲੱਖਾਂ ਦਾ ਇਕੱਠ ਜਿਹੜਾ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਥੱਲੇ ਇਕੱਠਾ ਹੋਇਆ। ਬਹੁਤ ਮੇਰਾ ਵਾਲਾ 11 Pro Max ਆ, ਮਤਲਬ ਕਿ ਇਹਦੀ ਵੀ ਜਿਹੜੀ ਜ਼ੂਮ ਮੁੱਕ ਗਈ ਵੀ ਇੰਨੀ ਦੂਰ ਤੱਕ ਇਕੱਠ ਹੈ। ਸੋ ਵੀਰ ਮੇਰਿਓ, ਜਿਹੜਾ ਹੈਗਾ ਬਹੁਤ ਵੱਡਾ ਆ, ਜਿਹੜਾ ਤੁਹਾਨੂੰ ਨੇੜੇ ਲੱਗਦਾ ਹੈ, ਇਹ ਜਿਹੜਾ ਹੈਗਾ ਇਹ ਲਗਭਗ ਤੁਹਾਨੂੰ ਸਹੀ ਦਿਖਾ ਇੰਨਾ ਦੂਰ ਹੈ, ਇਹ ਲਗਭਗ 2 ਕਿਲੋਮੀਟਰ ਦਾ ਰਾਹ ਇਹ ਵੀ ਹੁਣ ਭਰਨਾ ਸ਼ੁਰੂ ਹੋ ਗਿਆ। ਤੜਕੇ ਦਾ ਜਥੇਬੰਦੀ ਇਹ ਕੰਮ ਦੇ ਵਿੱਚ ਕਾਮਯਾਬ ਰਹੀ ਸੀ, ਜਿਹੜੇ ਦੇ ਵਿੱਚ ਵੀ ਇੱਥੇ ਲੋਕ ਵਿਚਾਲੇ ਨਹੀਂ ਇਕੱਠੇ ਹੋਣ ਦਿੰਦੇ ਸੀ, ਪਰ ਪੁਲਿਸ ਹੁਣ ਮੈਨੂੰ ਲੱਗਦਾ ਬੇਬਸ ਨਜ਼ਰ ਆਊਗੀ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਚੁੱਕੇ ਆ। ਆ ਜਿੰਨਾ ਮੈਂ ਤੁਹਾਨੂੰ ਦੱਸਦਾ ਇਹ ਆਹਮਣਾ ਸਾਹਮਣਾ ਹੈ ਪੁਲਿਸ ਤੇ ਸਾਹਮਣੇ ਮੀਡੀਆ, ਪੁਲਿਸ ਲਗਾਤਾਰ ਕਵਰੇਜ ਕਰ ਰਹੀ ਹੈ, ਪੁਲਿਸ ਵੀ ਦੇਖ ਰਹੀ ਹੈ, ਸਥਿਤੀ ਤੇ ਨਿਗਾਹ ਬਣਾਈ ਹੋਈ ਹੈ। ਕੀ ਇੱਥੇ ਵੀ ਜਿਹੜਾ ਹੈਗਾ ਹੁਣ ਸ਼ੰਭੂ ਬਾਰਡਰ ਵਾਂਗੂ, ਅੰਬਾਲੇ ਵਾਂਗੂ, ਜਾਂ ਕੀ ਇੱਥੇ ਜਿਹੜਾ ਹੈਗਾ ਹੁਣ ਕਿਸਾਨ ਯੂਨੀਅਨ ਅੱਗੇ ਜਾਣਗੀਆਂ, ਜਾਂ ਆਪਾਂ ਕਹਿੰਦੇ ਵੀ ਉਹ ਆਪਣੇ ਜਾਬਤੇ ਵਿੱਚ ਰਹਿੰਦੇ ਹੋਏ ਲਗਾਤਾਰ ਆਉਣਗੇ। ਪਰ ਜਿੱਥੋਂ ਤੱਕ ਲੱਗਦਾ ਹੈਗਾ ਉਦੋਂ ਤੱਕ ਮੈਨੂੰ ਲੱਗਦਾ ਹੁਣ ਜਿਹੜਾ ਇਹ ਚੀਜ਼ਾਂ ਖਤਮ, ਮੈਂ ਕਹਿਣਾ ਵੀ ਹੋ ਰਹੀਆਂ, ਲੋਕਾਂ ਦਾ ਸਬਰ ਮੁੱਕ ਰਿਹਾ। ਲਗਾਤਾਰ ਦੇਖੋ ਬਿਲਕੁਲ ਬਾਰਡਰ ਤੇ ਆ ਚੁੱਕੇ ਆ ਲੋਕ, ਲਗਾਤਾਰ ਮੀਡੀਆ ਦੀਆਂ ਜਿਹੜੀਆਂ ਤਿੱਖੀਆਂ ਨਜ਼ਰਾਂ, ਮੈਂ ਤੁਹਾਨੂੰ ਦੱਸਾਂ ਵੀ ਆਹ ਦੇਖੋ ਇੱਥੋਂ ਚੜ੍ਹ ਚੜ੍ਹ ਕੇ ਵੱਡੇ ਜਿਹੜੇ ਚੈਨਲ ਆ ਉਹ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕਰਨਗੇ ਵੀ ਕਿਸ ਤਰ੍ਹਾਂ ਇੱਥੇ ਝੜਪ ਹੋਈ ਹੈ। ਪਰ ਅਸਲ ਦੇ ਵਿੱਚ ਕੀ ਹੈ, ਲੋਕ ਆਪਦੇ ਹੱਕਾਂ ਵਾਸਤੇ, ਭਾਰਤ ਇੱਕ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਜੇ ਲੋਕਤੰਤਰ ਦੇ ਵਿੱਚ ਲੋਕ ਵੱਡੇ ਆ ਤਾਂ ਲੋਕਾਂ ਦੀ ਗੱਲ ਕਹਿਣ ਦਾ ਅਧਿਕਾਰ ਕਿਉਂ ਨਹੀਂਗਾ? ਇਹ ਕੋਈ ਦੱਸ ਸਕਦਾ? ਹਵਾ ਨਾਲ ਤੂਫਾਨ ਆਉਣਗੇ, ਤਕੜੀ ਹੋ ਜਾ ਦਿੱਲੀ, ਹੁਣ ਕਿਸਾਨ ਆਉਣਗੇ। ਬਿਲਕੁਲ ਬਾਈ, ਟਰੈਕਟਰ ਖੇਤਾਂ ਵਿੱਚੋਂ ਦੀ ਖੜਨੇ ਪੈਣੇ ਆ, ਨਹੀਂ ਜਾਣ ਨੂੰ ਤਿੰਨ ਤਿੰਨ ਚਾਰ ਚਾਰ ਰਾਹ, ਪਰ ਆਪਾਂ ਕੋਈ ਚੋਰ ਨਹੀਂ ਗੇ, ਕੋਈ ਠੱਗ ਨਹੀਂ ਗੇ, ਆਪਾਂ ਆਪਦੇ ਦੇਸ਼ ਦੇ ਵਿੱਚ ਆਪਦਾ ਜਮਹੂਰੀ ਪ੍ਰੋਟੈਸਟ ਕਰ ਰਹੇ ਹਾਂ। ਤੇ ਮੈਂ ਤੁਹਾਨੂੰ ਲਗਾਤਾਰ ਦਿਖਾ ਰਿਹਾ ਆ, ਹਜੇ ਤੱਕ ਲੋਕ ਆ ਰਹੇ ਆ। ਵਿਚਲਾ ਜਿਹੜਾ 2 ਕਿਲੋ 2 ਕਿਲੋਮੀਟਰ ਦਾ ਜਿਹੜਾ ਵਿੱਚ ਰਾਹ ਸੀਗਾ, ਉਹ ਵੀ ਕਵਰ ਹੋ ਚੁੱਕਿਆ। 2 ਕਿਲੋਮੀਟਰ ਪਿੱਛੇ ਉਗਰਾਹਾ ਯੂਨੀਅਨ ਦਾ ਧਰਨਾ ਲੱਗਿਆ ਹੋਇਆ, ਲਗਭਗ 1.5 ਤੋਂ 2 ਲੱਖ ਕਿਸਾਨ ਉੱਥੇ ਬੈਠਾ ਹੋਇਆ। ਪਰ ਜਿਹੜੀ ਵੱਡੀ ਗੱਲ ਆ ਵੀ ਪਹਿਲਾਂ ਇੱਕ ਚੀਜ਼ ਦੇ ਵਿੱਚ ਕਾਮਯਾਬ ਸੀ ਕਿ ਵਿਚਾਲੇ ਵਿੱਚ ਖੁੱਲ ਖਾਲੀ ਸੀ, ਪਰ ਲੋਕ ਆ ਰਹੇ ਆ। ਹੁਣ ਤਣਾਅ ਦਾ ਮਾਹੌਲ ਆ, ਕਿਸੇ ਵੀ ਵਕਤ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਾਂ, ਇਧਰੋਂ ਜਿਹੜਾ ਹੈਗਾ ਕਿਸਾਨ ਯੂਨੀਅਨ ਜਿਹੜੇ ਹੈਗੇ ਆ ਆਪਾਂ ਕਹੇ ਕ੍ਰਾਂਤੀਕਾਰੀ ਜਿਹੜਾ ਹੈਗਾ ਹੋਰ ਬੈਨਰਾਂ ਦੇ ਥੱਲੇ ਜਾਂ ਆਪਾਂ ਕਹੀਏ ਲੋਕ ਆ ਰਹੇ ਆ, ਝੰਡੇ ਚੱਲੀ ਜਾਂਦੇ ਆ। ਸੋ ਹੁਣ ਜਿਹੜਾ ਹੈਗਾ ਕਿਸੇ ਵੀ ਵਕਤ ਜਿਹੜਾ ਇੱਥੇ ਮਾਹੌਲ ਗਰਮਾਏ ਵਾਲਾ ਹੋ ਸਕਦਾ ਹੈ, ਅਥਰੂ ਗੈਸ ਦੇ ਗੋਲੇ ਛੱਡੇ ਜਾ ਸਕਦੇ ਆ। ਹੋ ਸਕਦਾ ਇੱਥੇ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੀਆਂ ਜਿਹੜਾ ਹੈਗਾ ਗੱਡੀਆਂ ਮੰਗਾਈਆਂ ਗਈਆਂ, ਪਿੱਛੇ ਤੁਸੀਂ ਦੇਖ ਸਕਦੇ ਹੋ। ਉਹ ਤੋਂ ਬਿਨਾ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਵਾਲੀਆਂ ਗੱਡੀਆਂ ਜਿਹੜਾ ਹੈਗਾ ਇਹ ਵੀ ਚੱਲੀਆਂ ਹੋਈਆਂ। ਸੋ ਪੰਜਾਬ ਦੇ ਕਿਸਾਨ ਆਹਮਣੇ ਸਾਹਮਣੇ ਆ, ਸਾਹਮਣੇ ਹਰਿਆਣਾ ਪੁਲਿਸ ਆ, ਹਰਿਆਣਾ ਦੇ ਕਿਸਾਨ ਨਾਲ ਨੇ। ਹਰਿਆਣਾ ਦੇ ਜਿਹੜਾ ਬਿਲਕੁਲ ਹਰਿਆਣਾ ਦੇ, ਮੈਂ ਤੁਹਾਡੇ ਨਾਲ ਗੱਲ ਵੀ ਕਰਾ ਦਿੰਦਾ। ਤੁਸੀਂ ਹਰਿਆਣਾ ਤੋਂ ਹੋ ਭਾਈ? ਠੀਕ ਹੈ। ਸੋ ਬੇਸਿਕਲੀ ਜਿਹੜਾ ਹੈਗਾ ਲਗਾਤਾਰ ਮੈਂ ਤੁਹਾਨੂੰ ਦੱਸਦਾ ਵੀ ਹੁਣ ਨੌਜਵਾਨਾਂ ਦੇ ਨਾਲ ਬਜ਼ੁਰਗ ਵੀ ਇਹ ਚੀਜ਼ ਦੇ ਵਿੱਚ ਕੁੱਦ ਪਿਆ। ਸ਼ਾਇਦ ਕੁਝ ਸਮੇਂ ਬਾਅਦ ਇੱਥੇ ਲਾਈਵ ਚੱਲ ਰਿਹਾ, ਕਿਸੇ ਜੱਟ ਤਾਂ ਵੱਟ ਦੀ ਖਾਤਰ ਸਕੇ ਭਰਾਵਾਂ ਨੂੰ ਮਾਰਦੇ ਆ ਬਿਲਕੁਲ। ਸੋ ਲਗਾਤਾਰ ਜਿਹੜਾ ਇੱਥੇ ਹੁਣ ਇਹ ਭਰ ਚੁੱਕਿਆ, ਕਿਸੇ ਵੀ ਵਕਤ ਜਿਹੜਾ ਹੈਗਾ ਇਹ ਬੈਰੀਗੇਡ ਵਿਚਾਲੋਂ ਚੱਕਿਆ ਜਾ ਸਕਦਾ ਹੈ। ਸੋ ਜਿਹੜਾ ਹੈਗਾ ਬਹੁਤ ਤੁਸੀਂ ਜਿਹੜਾ ਹੈਗਾ ਇਹ ਚੀਜ਼ ਨੂੰ ਦੇਖ ਸਕਦੇ ਹੋ, ਜਿਹੜੇ ਭਰਾ ਮੇਰੇ ਉਹ ਘਰਾਂ ਬੈਠੇ ਉੱਥੇ ਨਾਅਰੇਬਾਜ਼ੀ ਹੋਣੀ ਸ਼ੁਰੂ ਹੋ ਗਈ ਹੈ।
ਇਨਕਲਾਬ! ਭਾਰਤੀ ਕਿਸਾਨ ਯੂਨੀਅਨ ਏਕਤਾ! ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ!
ਲਗਾਤਾਰ ਭਾਰੀ ਨਾਅਰੇਬਾਜ਼ੀ ਹੋ ਰਹੀ ਹੈ। ਲਗਾਤਾਰ ਜਿਹੜਾ ਬਿਲਕੁਲ ਮੈਂ ਕਹਿਣਾ 1 ਇੰਚ ਦਾ ਵੀ ਰਾਹ ਜਿਹੜਾ ਇਧਰੋਂ ਤੁਹਾਨੂੰ ਮੈਂ ਦਿਖਾਵਾਂ, ਪਿੱਛੋਂ ਲਗਾਤਾਰ ਕਿਸਾਨ ਆ ਰਹੇ, ਲਗਾਤਾਰ ਨੌਜਵਾਨਾਂ ਨੇ ਸ਼ਾਇਦ ਕਿਸਾਨ ਯੂਨੀਅਨ ਏਕਤਾ ਉਗਰਾਹਾ ਦਾ ਝੰਡਾ ਤੇ ਬੈਨਰ ਛੱਡ ਕੇ ਲਗਾਤਾਰ ਅੱਗੇ ਆ ਰਹੇ ਆ ਕਿ ਇੱਥੋਂ ਅਸੀਂ ਲੰਘਣਾ। ਸੋ ਹੋ ਸਕਦਾ ਇਸ ਦਬਾਅ ਦੇ ਵਿੱਚ ਉਗਰਾਹਾ ਨੂੰ ਵੀ ਜਲਦੀ ਤੋਂ ਜਲਦੀ ਇਹ ਫੈਸਲਾ ਲੈਣਾ ਪਵੇ ਕਿ ਆਪਾਂ ਜਿਹੜਾ ਇਹ ਬੈਰੀਅਰ ਨੂੰ ਕ੍ਰਾਸ ਕਰਨਾ, ਕਿਉਂਕਿ ਲੋਕਾਂ ਦਾ ਗੁੱਸਾ ਇਸ ਕਰਕੇ ਵੱਧ ਰਿਹਾ ਕਿਉਂਕਿ ਸ਼ੰਭੂ ਹੋ ਗਿਆ, ਅੰਬਾਲਾ ਹੋ ਗਿਆ ਜਾਂ ਅੱਗੇ ਰਾਜੇਵਾਲ ਹੋ ਗਿਆ, ਉਹ ਸਾਰੇ ਕ੍ਰਾਸ ਕਰ ਗਏ, ਜਦ ਕਿ ਇੱਥੇ ਲਗਾਤਾਰ ਬਹਿਣਾ ਬੜਾ ਮੁਸ਼ਕਲ ਹੈ, ਕਿਉਂਕਿ ਲੋਕ ਇਹ ਕਹਿ ਰਹੇ ਆ ਕਿ ਅਸੀਂ ਘਰੋਂ ਆਏ ਆ ਦਿੱਲੀ ਜਾਣ ਵਾਸਤੇ, ਨਾ ਕਿ ਰਾਹਾਂ 'ਚ ਬਹਿਣ ਵਾਸਤੇ। ਸੋ ਤਾਂ ਕਰਕੇ ਜਿਹੜਾ ਲਗਾਤਾਰ ਜਿਹੜਾ ਹੈਗਾ ਆਪਾਂ ਕਹੀਏ ਪ੍ਰਸ਼ਾਸਨ ਦੇ ਉੱਤੇ ਦਬਾਅ ਲਗਾਤਾਰ ਆਪਾਂ ਕਹੀਏ ਹਰ ਇੱਕ ਚੀਜ਼ ਤੇ। ਤੁਸੀਂ ਦੇਖੋ ਹਜੇ ਤੱਕ ਪਿੱਛੋਂ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਲੋਕ ਬਾਰਡਰ ਵੱਲ ਕੂਚ ਕਰ ਰਹੇ ਆ ਤੇ ਬਾਰਡਰ ਤੇ ਜਿੱਥੇ ਅਸੀਂ ਖੜੇ ਆ, ਅਸੀਂ ਜਿਹੜਾ ਖੜੇ ਆ, ਕਿਉਂਕਿ ਰਾਤ ਜਿੱਥੇ ਇੱਥੇ ਵੱਡੇ ਵੱਡੇ ਪੱਥਰ ਸਿੱਟਦੇ ਸੀਗੇ ਲਗਭਗ ਪੁਲ ਦੇ ਜਿਹੜੇ ਥੱਲੇ ਵਾਲੇ ਹੁੰਦੇ ਆ, ਅਸੀਂ ਉਹਦੇ ਉੱਤੇ ਬਹਿ ਕੇ ਹੁਣ ਦਰਸ਼ਨੀ ਡਿਉਢੀ ਬਣਾ ਲਈ ਆ ਆਪਦੀ ਤੇ ਉੱਥੋਂ ਤੁਹਾਨੂੰ ਜਿਹੜਾ ਹੈਗਾ ਲਾਈਵ ਕਰਕੇ ਦਿਖਾਈ ਜਾਂਦੇ ਆ। ਪਰ ਹੁਣ ਸਾਡੇ ਵਿਚਕਾਰ ਦਰਸ਼ਨ ਇਹਦੇ ਵਿਚਾਲੇ ਤੇ ਉਧਰਲੇ ਪਾਸੇ ਹਰਿਆਣਾ ਪੁਲਿਸ ਵਾਲੇ ਪਾਸੇ ਇੱਕ ਵੀ ਮੈਂ ਕਹਿਣਾ ਤਿਲ ਸਿੱਟਣ ਨੂੰ ਜਗ੍ਹਾ ਨਹੀਂ, ਇੰਨਾ ਕਿਸਾਨ ਇਕੱਠਾ ਹੋ ਗਿਆ। ਇਹ ਕਿਸੇ ਵੇਲੇ ਵੀ ਜਿਹੜਾ ਹੈਗਾ ਰੂਪ ਲੈ ਸਕਦਾ ਕਿ ਕਦੋਂ ਵੀ ਜਿਹੜਾ ਹੈਗਾ ਇਹ ਆਪਾਂ ਕਹਿ ਸਕਦੇ ਹਾਂ ਇਹ ਬਾਰਡਰ ਨੂੰ ਕ੍ਰਾਸ ਕੀਤਾ ਜਾ ਸਕਦਾ ਹੈ। ਹੁਣ ਬਾਰਡਰ ਕਿਸ ਤਰ੍ਹਾਂ ਬਣਾਇਆ ਹੋਇਆ, ਰਾਤ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਬਾਰਡਰ ਦੇ ਸਿਰਫ ਪਹਿਲਾਂ ਜਿਹੜਾ ਹੈਗਾ ਅੱਗੇ ਸਿਰਫ ਸੀਗਾ ਆਪਾਂ ਕਹੀਏ ਸਿਰਫ ਆਪਾਂ ਕਹੀਏ ਜਿਹੜੀਆਂ ਪੁਲਿਸ ਦੇ ਜਿਹੜੇ ਲਿਖਿਆ ਬੈਰੀਕੇਡ ਸੀਗੇ। ਉਸ ਤੋਂ ਬਾਅਦ ਰਾਤੇ ਰਾਤ ਪੁਲਿਸ ਨੇ ਮਿੱਟੀ ਸੁੱਟਤੀ ਇੱਥੇ, ਮਿੱਟੀ ਸੁੱਟ ਕੇ ਟਿੱਬੇ ਲਾਤੇ, ਟਿੱਬੇ ਲਾ ਕੇ ਫਿਰ ਪੁਲਿਸ ਪਿੱਛੇ ਖੜੀ ਕਰਤੀ। ਪਹਿਲਾਂ ਸਵੇਰੇ ਬਹੁਤ ਘੱਟ ਗਿਣਤੀ 'ਚ ਪੁਲਿਸ ਸੀ, ਮੈਂ ਜਦੋਂ ਤੁਹਾਨੂੰ ਮੈਂ ਸਵੇਰੇ ਵੀ ਦਿਖਾਇਆ, ਪਰ ਹੁਣ ਲਗਾਤਾਰ ਜਿਹੜਾ ਹੈਗਾ ਜੀਂਦ ਪ੍ਰਸ਼ਾਸਨ ਨੇ ਜਿਹੜਾ ਹੈਗਾ 100 ਧਾਰਾ 144 ਲਾ ਰੱਖੀ ਆ ਜੀਂਦ ਵਾਲੇ ਪਾਸੇ, ਮਤਲਬ ਜਿਹੜਾ ਇਦੋਂ ਬਾਅਦ ਲੰਘਿਆ ਉਹਦੇ ਡੰਡਾ ਫਿਰ ਸਕਦਾ, ਉਹਨੂੰ ਹਿਰਾਸਤ 'ਚ ਲਿਆ ਜਾ ਸਕਦਾ। ਇਹ ਲਗਾਤਾਰ ਅਨਾਉਂਸਮੈਂਟਾਂ ਜਿਹੜੀਆਂ ਜੀਂਦ ਪ੍ਰਸ਼ਾਸਨ ਵੱਲੋਂ ਹੋਈਆਂ ਤੇ ਇਧਰੋਂ ਲਗਾਤਾਰ ਮੈਨੂੰ ਲੱਗਦਾ ਹੈ ਹੁਣ ਇਹ ਬਿਲਕੁਲ ਜਿਹੜਾ ਭਰ ਚੁੱਕਿਆ, ਜਿਹੜਾ ਮਾਹੌਲ ਬਿਲਕੁਲ ਭਖ ਚੁੱਕਿਆ, ਕਿਸੇ ਵੇਲੇ ਵੀ ਜਿਹੜਾ ਹੈਗਾ ਇਹ ਆਪਾਂ ਅੱਗੇ ਅੱਗੇ ਜਾਇਆ ਜਾ ਸਕਦਾ। ਸਿਰਫ ਜਿਹੜਾ ਹੈਗਾ ਸ਼ਾਇਦ ਲੋਕਾਂ ਨੇ ਬੈਰੀਕੇਡ ਕਰਨਾ ਸ਼ੁਰੂ ਕਰ ਦਿੱਤਾ ਹੈ। ਹੋ ਸਕਦਾ ਹੈ ਲਗਾਤਾਰ ਜਿਹੜਾ ਹੈਗਾ ਕੁਝ ਨੌਜਵਾਨਾਂ ਨੇ ਬੈਰੀਕੇਡ ਭੰਨਣੇ ਸ਼ੁਰੂ ਕਰ ਦਿੱਤੇ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਹੈ। ਇਹਨੂੰ ਵੀਰੇ 100-100 ਗਰੁੱਪਾਂ 'ਚ ਸ਼ੇਅਰ ਕਰ ਦਿਓ ਕਿਉਂਕਿ ਤੁਹਾਨੂੰ ਰਿਐਲਿਟੀ ਪਤਾ ਲੱਗੇ, ਕਿਉਂਕਿ ਨਹੀਂ ਤਾਂ ਮੀਡੀਆ ਨੇ, ਨੈਸ਼ਨਲ ਮੀਡੀਆ ਨੇ ਕੱਟ ਕੱਟ ਕੇ ਪਾਉਣਾ, ਕਿਸਾਨਾਂ ਨੇ ਹੁੱਲੜਬਾਜ਼ੀ ਕੀਤੀ, ਫਲਾਨਾ ਕੀਤਾ। ਆਪਾਂ ਨੂੰ ਜਿਹੜਾ ਹੈਗਾ ਆਪਾਂ ਕਹੀਏ ਉਹਨਾਂ ਨੇ ਕਹਿਣਾ ਯਾਰ ਵੀ ਆਪਾਂ ਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ। ਸੋ ਲਗਾਤਾਰ ਮੈਂ ਤੁਹਾਨੂੰ ਦਿਖਾ ਰਿਹਾ ਕਿ ਉੱਥੇ ਕੁਝ ਨੌਜਵਾਨ ਆ ਜਿਹੜੇ ਮੈਨੂੰ ਲੱਗਦਾ ਇਹਨਾਂ ਨੇ ਹੁਣ ਜਿਹੜਾ ਹੈਗਾ ਆਪਦੇ ਹੱਥਾਂ 'ਚ ਲੈ ਲਿਆ ਕੰਮ। ਇੱਥੇ ਦਿਖਾ ਰਿਹਾ ਇਹ ਮੁੰਡਾ ਜਿਹੜਾ ਸ਼ਾਇਦ ਹਰਿਆਣੇ ਦਾ ਹੀ ਹੈ, ਇਹ ਲਗਾਤਾਰ ਕੋਸ਼ਿਸ਼ ਕਰ ਰਹੇ ਆ। ਇਧਰੋਂ ਤਾਰ ਲਾਉਣੀ ਸ਼ੁਰੂ ਕਰਤੀ ਹੈ, ਤਾਰ ਲਾਉਣੀ ਸ਼ੁਰੂ ਕਰਤੀ ਹੈ। ਜੇ ਕਹਾਂ ਮੈਂ ਆਹ ਤੁਸੀਂ ਦੇਖ ਰਹੇ ਹੋ ਤਾਰ ਲਾਉਣੀ ਸ਼ੁਰੂ ਹੋ ਗਈ ਹੈ, ਇੱਥੋਂ ਤਾਰ ਜਿਹੜਾ ਹੈਗਾ ਲਾਉਣੀ ਸ਼ੁਰੂ ਹੋ ਗਈ ਹੈ। ਹੋ ਸਕਦਾ ਕਿਸੇ ਵੇਲੇ ਵੀ ਜਿਹੜਾ ਹੈਗਾ
ਹੁੱਲੜਬਾਜ਼ੀ ਨਾ ਕਰੋ ਬਾਈ ਓਏ।
ਲਗਾਤਾਰ ਅੱਡ ਅੱਡ ਵਿਚਾਰ ਨੇ, ਕੋਈ ਕਹਿ ਰਿਹਾ ਹੁੱਲੜਬਾਜ਼ੀ ਨਾ ਕਰੋ, ਪਰ ਤਾਰ ਲਾ ਰਿਹਾ ਨੌਜਵਾਨ। ਇਹ ਨੌਜਵਾਨ ਲਗਾਤਾਰ ਤਾਰ ਉਤਾਰ ਰਹੇ ਆ। ਵਿਚਾਲੋਂ ਲਗਭਗ ਆਪਾਂ ਕਹੀਏ 2-3 ਮੀਟਰ ਆ ਜਿਹੜੀ ਉਹ ਤਾਰ ਉਤਾਰ ਦਿੱਤੀ ਗਈ ਹੈ।
ਘੰਟਾ ਖੜ ਜਾ, ਇਹਨੂੰ ਤਾਰ ਦੀ ਕੀ ਗੱਲ ਹੈ ਯਾਰ।
ਸੋ ਲਗਾਤਾਰ ਆ ਜਿਹੜਾ ਹੋ ਸਕਦਾ ਪੁਲਿਸ ਅੱਗੇ ਆਉਣੀ ਸ਼ੁਰੂ ਹੋ ਗਈ ਹੈ। ਇੱਥੇ ਕਦੋਂ ਵੀ ਲਾਠੀ ਚਾਰਜ ਹੋ ਸਕਦਾ, ਹੋ ਸਕਦਾ ਇੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਜਾਣ। ਹਜੇ ਤੱਕ ਕੋਈ ਅਣਸੁਖਾਵੀਂ ਘਟਨਾ ਦਾ ਪ੍ਰਤੀਤ ਤਾਂ ਨਹੀਂ ਹੁੰਦਾ, ਕਿਉਂਕਿ ਕਿਸੇ ਵੀ ਜਿਹੜਾ ਹੈਗਾ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਆਪਾਂ ਅੱਗੇ ਕਿਸਾਨ ਆ ਜਿਹੜੇ ਇੱਥੋਂ ਲੱਗ ਰਹੇ ਆ। ਸਥਿਤੀ ਤਣਾਅਪੂਰਵਕ ਆ। ਮੈਂ ਫੇਰ ਲਾਈਵ ਹੋਊਂਗਾ ਤੁਹਾਡੇ ਨਾਲ, ਕਿਉਂਕਿ ਜਿਹੜਾ ਹੈਗਾ ਅਸੀਂ ਇਕੱਲਾ ਲਾਈਵ ਹੋਣ।